ਲਓ ਜੀ, ਇਹ ਰੋਡ ਇੱਧਰ ਨੂੰ ਲੰਘ ਜਾਂਦਾ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਆਪਾਂ ਜਾ ਰਹੇ ਹਾਂ ਜੀ ਬਠਿੰਡਾ। ਬਠਿੰਡੇ ਤੋਂ ਹੁੰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਤੀਜਾ ਤਖਤ ਆਪਣਾ ਆਊਗਾ ਤਲਵੰਡੀ ਸਾਬੋ। ਉੱਥੋਂ ਦਰਸ਼ਨ ਮੇਲੇ ਕਰਕੇ ਫਿਰ ਆਪਾਂ ਅੱਗੇ ਚੱਲਾਂਗੇ ਹਜੂਰ ਸਾਹਿਬ ਵੱਲ ਨੂੰ। ਆਪਾਂ ਤਰਨ ਤਾਰਨ ਤੋਂ ਚੱਲ ਕੇ ਹਰੀਕੇ ਹੈੱਡ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਆਓ ਜੀ, ਆਪਾਂ ਵੇਖਦੇ ਹਾਂ ਫਿਰ ਨਜ਼ਾਰਾ ਹਰੀਕੇ ਹੈੱਡ ਦਾ। ਇਹ ਹੈ ਜੀ ਹਰੀਕਾ ਹੈੱਡ। ਇਹਨੂੰ ਆਪਾਂ ਪੈਦਲ ਪਾਰ ਕਰਕੇ ਇਹਦਾ ਆਨੰਦ ਮਾਣਦੇ ਹਾਂ। ਉਸ ਤੋਂ ਬਾਅਦ ਅੱਗੇ ਜਾ ਕੇ ਲਿਫਟ ਲਵਾਂਗੇ, ਫਿਰ ਉੱਦਾਂ ਦਾ ਮਾਹੌਲ ਬਣਾਵਾਂਗੇ। ਲਓ ਜੀ, ਜਾਂਦੀ ਵਾਰ ਦਾ ਇੱਕ ਝਾਕਾ। ਜਿਹੜੀ ਇੱਧਰੋਂ ਹਵਾ ਹੋ ਕੇ ਆ ਰਹੀ ਹੈ ਨਾ, ਵਾਹ, ਕਿਆ ਆਨੰਦ ਹੈ, ਠੰਡੀ ਹਵਾ। ਤੇ ਤੁਰਦੇ ਕਰਾਂਦੇ ਇੱਥੇ ਤੱਕ ਪਹੁੰਚ ਗਏ। ਇੱਥੋਂ ਹੁਣ ਲਿਫਟ ਲੈ ਕੇ ਜਾਂਦੇ ਆਪਾਂ ਅੱਗੇ। ਤੇ ਜੇ ਉੱਧਰ ਨੂੰ ਦੇਖੋਗੇ, ਉੱਧਰ ਵੀ ਇਕੱਲਾ ਪਾਣੀ ਓ ਪਾਣੀ ਨਜ਼ਰ ਆਉਂਦਾ। ਤੇ ਐ ਨੂੰ ਆਪਾਂ ਚੱਲੇ ਜਾਣ ਲੱਗੇ ਹੋਏ ਹਾਂ। ਇੱਕ ਨਹਿਰ ਉਹ ਸੀ ਜਿਹੜੀ ਤੁਸੀਂ ਵੇਖੀ ਹੈ, ਜਿਹਦੇ 'ਚ ਪਾਣੀ ਫੁੱਲ ਬਟਾ ਫੁੱਲ ਭਰਿਆ ਹੋਇਆ। ਤੇ ਦੂਜੀ ਨਹਿਰ ਆ ਗਈ ਇਹ ਅੱਗੇ ਵਾਲੀ। ਇੱਕ ਨਹਿਰ ਇਹ ਆ ਗਈ। ਇਹ ਦੋ ਨਹਿਰਾਂ ਜਿਹੜੀਆਂ ਹਰੀਕੇ ਤੋਂ ਨਿਕਲਦੀਆਂ ਤੇ ਹਰੀਕੇ ਤੋਂ ਦੋਵੇਂ ਨਹਿਰਾਂ ਨਿਕਲਦੀਆਂ। ਤੇ ਆਹ ਦੇਖੋ ਕਿੰਨਾ ਫੁੱਲ ਐਨ ਭਰੀ ਪਈ ਉੱਪਰ ਤੱਕ। ਤੇ ਆਪਾਂ ਜਾ ਰਹੇ ਹਾਂ ਹੁਣ ਇੱਧਰ ਨੂੰ ਮਖੂ। ਲਓ ਜੀ, ਆਪਾਂ ਚੱਲਦਿਆਂ ਹੋਇਆਂ ਤਰਨ ਤਾਰਨ ਤੋਂ ਪਹੁੰਚੇ ਹਾਂ ਮਖੂ, ਮਖੂ ਰੇਲਵੇ ਸਟੇਸ਼ਨ ਤੇ। ਵਿਚਾਰ ਬਣਾਈ ਸੀ ਵੀ ਅੱਜ ਦੀ ਜਿਹੜੀ ਰਾਤ ਹੈ, ਉਹ ਆਪਾਂ ਸੁਲਤਾਨਪੁਰ ਲੋਧੀ ਰੁਕੀਏ। ਸੁਲਤਾਨਪੁਰ ਲੋਧੀ ਰੁਕ ਕੇ ਫਿਰ ਆਪਾਂ ਜਾਵਾਂਗੇ ਅੱਗੇ ਨੂੰ। ਲਓ ਜੀ, ਆਪਾਂ ਮਖੂ ਤੋਂ ਚੱਲ ਕੇ ਆਪਾਂ ਪਹੁੰਚੇ ਹਾਂ ਸੁਲਤਾਨਪੁਰ। ਆ ਲਿਖਿਆ ਸੁਲਤਾਨਪੁਰ ਲੋਧੀ।
ਤੇ ਇੱਥੇ ਆਣ ਕੇ ਇਹ ਪਤਾ ਚੱਲਿਆ ਵੀ ਉੱਪਰੋਂ ਆਸਮਾਨ ਹੈ ਜਿਹੜਾ, ਉਹ ਬੱਦਲਵਾਈ ਹੋਈ ਹੋਈ ਹੈ ਤੇ ਕਿਤੇ ਨਾ ਕਿਤੇ ਛੋਟੀਆਂ ਛੋਟੀਆਂ ਕਣੀਆਂ ਵੀ ਪੈ ਰਹੀਆਂ। ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਆਪਾਂ ਘੁੰਮਦਿਆਂ ਘੁਮਾਉਂਦਿਆਂ ਐ ਨੂੰ ਚੱਲਦੇ ਹਾਂ। ਇੱਧਰ ਨੂੰ ਲੰਘ ਜਾਂਗੇ, ਐ ਨੂੰ ਸੈੱਟ ਰਹੂਗਾ। ਉੱਪਰ ਦੀ ਘੁੰਮ ਕੇ ਆਪਾਂ ਆਪਣੇ ਟਿਕਾਣੇ ਤੇ ਪਹੁੰਚ ਜਾਂਗੇ। ਹਾਂਜੀ, ਆਪਾਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਤੇ ਇੱਧਰ ਬਣੀ ਹੋਈ ਹੈ ਸਰਾਂ, ਇਹ ਦੀਵਾਨ ਹਾਲ ਤੇ ਇਹ ਹੈ ਜੀ ਮੇਨ ਦਰਬਾਰ। ਤੇ ਗਠੜੀ ਘਰ ਤੇ ਜੋੜੇ ਘਰ ਨਾਲ ਬਣੇ ਹੋਏ ਹੈ। ਔਰ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਇੱਥੇ ਬਾਖੂਬੀ ਤਰੀਕੇ ਨਾਲ ਸੇਵਾਦਾਰ ਇੱਥੋਂ ਦੇ ਨਿਭਾਉਂਦੇ ਆ। ਆਓ ਜੀ, ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਮੇਲੇ ਕਰਦੇ ਹਾਂ ਸਤਿਗੁਰਾਂ ਦੇ। ਇਹ ਜੀ ਗੁਰਦੁਆਰਾ ਬੇਰ ਸਾਹਿਬ ਦਾ ਇਤਿਹਾਸ, ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ। ਨਿਸ਼ਾਨ ਸਾਹਿਬ ਦੇ ਜਦੋਂ ਦੇ ਬਸਤਰਾਂ ਦੀ ਗੱਲ ਹੋਈ ਹੈ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਦਾ ਬਸਤਰ ਪਾਇਆ ਹੋਇਆ ਜੀ। ਇਹ ਉਹ ਬੇਰ ਸਾਹਿਬ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪਏ ਹੋਏ ਹੈ। ਸਾਹਮਣੇ ਬਣੀ ਹੋਈ ਜੀ ਸਰਾਂ। ਹੁਣ ਆਪਾਂ ਪਹੁੰਚੇ ਹਾਂ ਜੀ ਕਾਲੀ ਬੇਈ ਨਦੀ, ਜਿੱਥੋਂ ਦਾ ਇਤਿਹਾਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ। ਇਹ ਜੀ ਕਾਲੀ ਬੇਈ ਨਦੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਤਿੰਨ ਦਿਨ ਲੋਪ ਰਹੇ।